ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਭਗਤਾ ਭਾਈ ਕਾ ਸ਼ਹਿਰ ਰਹਿ ਜਾਂਦਾ ਜੀ। ਮੋਗੇ ਤੇ ਬਠਿੰਡੇ ਦੀ ਹੱਦ ਤੇ ਪਿੰਡ ਰਹਿ ਜਾਂਦਾ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਬਾਈ ਉਹਨਾਂ ਦਾ ਫਾਰਮ ਦਾ ਕੰਮ ਆ। ਜਿੰਨੇ ਕੁ ਪਸ਼ੂ ਬਾਈ ਕੋਲ ਰੱਖੇ ਸਾਰੇ ਟੌਪ ਕਲਾਸ ਹੀ ਆ, ਚੰਗੇ ਸੀਮਨ ਦੇ। ਜਗ੍ਹਾ ਦੀ ਥੋੜੀ ਜਿਹੀ ਕਮੀ ਕਾਰਨ ਬਾਕੀ ਤੁਸੀਂ ਦੇਖ ਹੀ ਸਕਦੇ ਹੋ। ਬਾਈ ਕਹਿੰਦਾ ਵੈਸੇ ਤਾਂ ਆਪਾਂ ਸੇਲ ਨਹੀਂ ਕਰਨੇ ਸੀ, ਗੱਲ ਕਰ ਜਗ੍ਹਾ ਦੀ ਕਮੀ ਕਾਰਨ ਵਿੱਚੋਂ ਇੱਕ ਦੋ ਨਗ ਫਿਰ ਸੇਲ ਕਰਨੇ ਪੈਣੇ ਆ। ਹੁਣ 3 ਵਹਿੜਾਂ ਸੇਲ ਨੇ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਾਰਾ ਤੁਹਾਨੂੰ ਰਿਕਾਰਡ ਮਿਲੂਗਾ ਜੀ ਇਹਨਾਂ ਦਾ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ ਤੇ ਤੁਹਾਨੂੰ ਕੋਈ ਵੀ ਨਗ ਫਿੱਟ ਬਹਿੰਦਾ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੇਵਕ ਸਿੰਘ ਹੈ ਜੀ, ਪਿੰਡ ਢਿੱਲਵਾਂ ਵਾਲਾ, ਨੇੜੇ ਥਰਾਜ, ਜ਼ਿਲ੍ਹਾ ਆਪਣਾ ਮੋਗਾ ਪੈ ਜਾਂਦਾ ਜੀ।
ਠੀਕ ਆ ਬਾਈ, ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ?
ਸਮਾਂ ਆਪਾਂ ਨੂੰ ਤਕਰੀਬਨ 3.5 ਸਾਲ ਹੋ ਗਏ ਜੀ ਸਟਾਰਟ ਕਰੇ ਨੂੰ।
ਕਿੰਨੇ ਨਗਾਂ ਤੋਂ ਸ਼ੁਰੂ ਕੀਤਾ ਸੀਗਾ ਜੀ?
ਇੱਕ ਗਾਂ ਤੋਂ ਸਟਾਰਟ ਕਰਿਆ ਸੀ ਕੰਮ ਆਪਾਂ ਜੀ।
ਤੇ ਹੁਣ ਕਿੰਨੇ ਨਗ ਆਪਣੇ ਕੋਲ?
ਹੁਣ ਆਪਣੇ ਕੋਲੇ ਸਮੇਤ ਹੀਫਰ ਜੀ 35-36 ਪਸ਼ੂ ਹੈਗੇ ਆ ਜੀ ਟੋਟਲ।
ਠੀਕ ਆ ਬਾਈ, ਤੇ ਆਪਣਾ YouTube channel ਤੇ Facebook page ਵੀ ਆ, ਉਹਦਾ ਵੀ ਦੱਸ ਦਿਓ ਵੀਰੇ।
ਹਾਂਜੀ, ਆਪਣਾ ਇੱਕ YouTube ਤੇ ਚੈਨਲ ਬਣਿਆ ਜੀ ਆਪਣਾ ਸਰਬਜੀਤ ਕੌਰ ਭੱਟੀ ਉੱਤੇ, ਹਾਂਜੀ, ਭੱਟੀ ਡੇਅਰੀ ਫਾਰਮ ਤੇ ਜੀ।
ਹਾਂਜੀ, ਭੱਟੀ ਡੇਅਰੀ ਫਾਰਮ ਜੀ। ਤੇ Facebook ਤੇ ਜੀ?
ਫੇਸਬੁੱਕ ਤੇ ਆਪਣਾ ਹੀ ਬਣਿਆ ਵਾ ਚੈਨਲ ਭੱਟੀ ਡੇਅਰੀ ਫਾਰਮ ਮੋਗਾ ਜੀ।
ਠੀਕ ਆ ਜੀ। ਤੇ ਉਹਦੇ
ਹਾਂਜੀ, ਜੇ ਆਪਣੇ ਕਿਸੇ ਨੇ ਕੋਈ ਵੀਰ ਨੇ ਕੋਈ ਵੀਡੀਓ ਵੇਖਣੀ ਹੋਵੇ ਤੇ ਉਹ ਆਪਣੇ ਚੈਨਲ ਤੇ ਜਾ ਕੇ ਵੀਡੀਓ ਵੇਖ ਸਕਦਾ ਜੀ।
ਹਾਂਜੀ,
ਹਾਂਜੀ
ਆਪਾਂ ਮੰਨ ਲਓ ਗਾਈਆਂ ਦੀ ਸਾਂਭ ਸੰਭਾਲ ਸੰਬੰਧੀ ਵੀਡੀਓ ਪਾਉਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ, ਗਾਈਆਂ ਦੀ ਸਾਂਭ ਸੰਭਾਲ, ਉਹਨਾਂ ਦੇ ਸੀਮਨਾਂ ਬਾਰੇ ਜਾਣਕਾਰੀ ਜੀ, ਜਿਵੇਂ ਆਪਣਾ ਡੇਲੀ ਦਾ ਕੰਮ ਹੁੰਦਾ ਜੀ ਉਹ ਸਾਰਾ ਦਿਖਾਉਂਦੇ ਹਾਂ, ਰੂਟੀਨ ਵਾਲਾ।
ਠੀਕ ਆ, ਰੂਟੀਨ ਵਾਲਾ ਕੰਮ ਜਿਹੜਾ ਹੁੰਦਾ।
ਹਾਂਜੀ, ਉਹ ਕੰਮ ਦਿਖਾਉਂਦੇ ਜੀ ਆਪਾਂ।
ਠੀਕ ਆ, ਠੀਕ ਆ। ਜੇ ਕਿਸੇ ਵੀਰ ਨੂੰ YouTube channel ਜਾਂ Facebook page ਨਹੀਂ ਲੱਭਦਾ ਤਾਂ ਬਾਈ ਨੂੰ ਹੈਲੋ ਕਰ ਦਿਓ, ਆਪਾਂ WhatsApp ਤੇ ਲਿੰਕ ਦੇ ਦਾਂਗੇ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਠੀਕ ਆ, ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲੈਣੀ।
ਓਕੇ।
ਵਧੀਆ ਰਿਜ਼ਲਟ ਆਈ ਜਾਂਦਾ।
ਹਾਂਜੀ, ਵਧੀਆ ਜੀ, ਵਧੀਆ।
ਠੀਕ ਆ ਬਾਈ, ਤੇ ਕਿੰਨੇ ਪਸ਼ੂਆਂ ਤੋਂ ਸਟਾਰਟ ਕੀਤਾ ਸੀ ਆਪਾਂ,
ਆਪਾਂ ਜੀ ਇੱਕ ਗਾਂ ਤੋਂ ਸਟਾਰਟ ਕਰਿਆ ਸੀ ਕੰਮ।
ਹੁਣ ਕਿੰਨੇ ਆ ਜੀ?
ਹਾਂਜੀ, ਹੁਣ ਆਪਣੇ ਕੋਲੇ ਬਾਬੇ ਦੀ ਕਿਰਪਾ ਨਾਲ 35-36 ਪਸ਼ੂ ਹੋ ਗਏ ਜੀ।
ਸਮੇਤ ਹੀਫਰਾ।
ਹਾਂਜੀ, ਸਮੇਤ ਹੀਫਰ ਜੀ।
ਠੀਕ ਆ ਬਾਈ, ਜਿਹੜੀ ਇੱਕ ਨੰਬਰ ਵਹਿੜ ਆ ਜੀ, ਸੂਆ ਕਿੰਨਵਾਂ ਵਹਿੜ ਦਾ ਜੀ?
ਇਹ ਬਾਈ ਤੀਜਾ ਸੂਆ ਸੂਣੀ ਹੈ ਜੀ। ਆਪਾਂ ਪਹਿਲਾ ਸੂਆ ਗਾਂ ਲਿਆਂਦੀ ਸੀ।
ਸਮਾਂ ਕਿ ਪਹਿਲੇ ਸੂਏ ਖਰੀਦੀ ਸੀ।
ਹਾਂਜੀ, ਪਹਿਲੇ ਸੂਏ ਖਰੀਦੀ ਸੀਗੀ ਜੀ ਆਪਾਂ।
ਠੀਕ ਆ ਬਾਈ, ਤੇ ਦੂਜਾ ਸੂਆ ਵੀ ਆਪਾਂ ਚੋਇਆ, ਪਹਿਲਾ ਵੀ ਸਾਰਾ ਚੋਇਆ, ਹੁਣ ਤੀਜੇ ਆ ਜੀ।
ਹਾਂਜੀ ਹਾਂਜੀ, ਦੂਜਾ ਸੂਆ ਸੂਈ ਹੈ। ਹਾਂਜੀ, ਪਹਿਲੇ ਸੂਏ, ਹਾਂਜੀ, ਪਹਿਲੇ ਸੂਏ ਵੱਛੀ ਦਿੱਤੀ ਸੀ ਇਹਨੇ ਬਹੁਤ ਟੌਪ ਦੀ, ਤੇ ਦੂਜੇ ਸੂਏ ਅਸੀਂ ਆਪ ਸੀਮਨ ਲਵਾਇਆ ਸੀਗਾ ਤੇ ਜੋੜਾ ਵੱਛੀਆਂ ਦਿੱਤੀਆਂ ਸੀ ਇਹਨੇ।
ਠੀਕ ਆ, ਠੀਕ ਆ ਬਾਈ। ਹਾਂਜੀ, ਜੋੜੀਆਂ ਵੱਛੀਆਂ।
ਹਾਂਜੀ, ਤੇ ਐਤਕੀ ਤੀਜਾ ਸੂਆ ਸੂਣੀ ਹੈ ਜੀ।
ਠੀਕ ਆ ਬਾਈ, ਹੁਣ ਕਿਹੜੇ ਸੀਮਨ ਤੋਂ ਗੱਭਣ ਆ ਜੀ?
ਹੁਣ ਇਹਦਾ ਲਿਖਿਆ ਬਾਈ ਆਪਣੇ ਕੋਲ ਰਿਕਾਰਡ ਦਿਖਾ ਦੇਣਾ ਤੁਹਾਨੂੰ।
ਸਾਰਾ ਰਿਕਾਰਡ ਆਪਣੇ ਕੋਲ ਲਿਖਤੀ ਚ ਹੋਊਗਾ।
ਹਾਂਜੀ,
ਠੀਕ ਆ ਬਾਈ।
ਇਹਦੀ ਰਮਾਡਾ ਬੱਲ ਦਾ ਸੀਮਨ ਲੱਗਿਆ ਜੀ ਹੁਣ।
ਸੈਕਸਡ ਆ ਕੇ ਨਾਰਮਲ ਸੀਮਨ ਲੱਗਿਆ।
ਨਹੀਂ, ਨਾਰਮਲ ਸੀਮਨ ਲੱਗਿਆ ਜੀ। ਹਾਂਜੀ, ਨਾਰਮਲ ਸੀਮਨ ਲੱਗਿਆ ਵਾ।
ਤੇ ਕਿੰਨੀ ਤਰੀਕ ਨੂੰ AI ਹੋਈ ਹੈ ਜੀ ਇਹਦੀ?
ਇਹਦੀ 10/4/2025 ਨੂੰ AI ਹੋਈ ਵੀ ਹੈ ਜੀ। ਹਾਂਜੀ ਹਾਂਜੀ, ਭਰਾ
10/4/2000 ਅਪ੍ਰੈਲ ਚ ਜੀ। ਠੀਕ ਆ ਬਾਈ, ਤੇ ਕਿੰਨਾ ਦੁੱਧ ਚੋਇਆ ਬਾਈ ਇਹਦਾ?
ਦੁੱਧ ਜੀ ਆਪਾਂ ਪਹਿਲੇ ਸੂਏ ਚੋਇਆ 22-23 ਕਿਲੋ, ਤੇ ਦੂਜੇ ਸੂਆ ਆਪਣੇ ਨੂੰ 27 ਕਿਲੋ ਦੁੱਧ ਦਿੱਤਾ ਜੀ ਇਹਨੇ।
ਠੀਕ ਆ, ਠੀਕ ਆ ਜੀ,
27 ਵੀ, 26 ਵੀ, 28 ਵੀ ਐਂ ਚੱਲਦੀ ਰਹੀ ਆਮ ਨਾਰਮਲ।
ਠੀਕ ਆ ਜੀ।
ਹਾਂਜੀ, ਥਣਾਂ ਦੀ ਆਪਣੀ ਫੁੱਲ ਗਾਰੰਟੀ ਹੈ ਜੀ।
ਥਣਾਂ ਦੀ ਗਾਰੰਟੀ ਹੈ ਜੀ? ਤੋਰ ਕੇ ਦਿਖਾ ਦਿਓ ਜੀ ਥੋੜੀ ਜਿਹੀ ਵਾਟ ਇੱਧਰ ਨੂੰ। ਆ ਡੈਰੀ ਫੜਾ ਦਿਓ, ਕੋਈ ਗੱਲ ਨਹੀਂ।
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ, ਸਮਾਂ ਜਿਹੜਾ ਲਗਭਗ ਹਜੇ ਲੈ ਜੂ ਬਈ ਹਫਤੇ ਦੇ ਅੰਦਰ ਬਾਹਰ, ਹਨਾ ਸਮਾਂ?
ਚੱਲ ਬਸ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। 27-28 ਕਿਲੋ ਬਾਈ ਦੱਸਦਾ ਕਿ ਪਿਛਲੇ ਸੂਏ ਆਪਾਂ ਇਹਦਾ ਚੋਇਆ ਵਾ। ਅਰਮਾਡਾ ਦੇ ਸੀਮਨ ਤੋਂ ਗੱਭਣ ਆ, ਜਿਹਦਾ ਫੁੱਲ ਬਾਈ ਕੋਲ ਰਿਕਾਰਡ ਆ ਜੀ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ, ਤਿਆਰੀ ਸੋਹਣੀ ਕਰਦੀ ਹੁੰਦੀ ਆ, ਘੱਟ ਵਾਲਾ ਹਵਾਨਾ, ਬਾਕੀ ਚਾਰ ਹੀ ਥਣ ਆ, ਫੋੜ ਛਾਂਗੇ ਦੇ ਭੋਰਾ ਵੀ ਨਹੀਂ। ਰੰਗ ਪ੍ਰਿੰਟ ਤੁਹਾਡੇ ਸਾਹਮਣੇ ਆ ਜੀ, ਵਜਨ ਵਜੂਦ ਵੀ ਪੂਰਾ ਚੰਗਾ। ਬਾਕੀ ਜਦੋਂ ਕਰਮ ਵਾਲੀ ਜਮਾ ਦਿਨਾਂ ਤੇ ਆ ਗਈ ਤੇ ਉਦੋਂ ਪੂਰਾ ਸੋਹਣਾ ਹਵਾਨਾ ਤਿਆਰ ਕੀਤਾ ਹੋਊਗਾ, ਕੱਦ ਕਾਠ ਵੀ ਚੰਗਾ ਤੇ ਸੰਭੀ ਪਲੀ ਚੰਗੀ। ਮੇਨ ਗੱਲ ਵੀਰੇ ਸੀਮਨ ਚੰਗਾ ਲੱਗਿਆ, ਕਰਮ ਵਾਲੀ ਬੱਚਾ ਚੰਗਾ ਦੇਗੀ ਤਾਂ ਦੋ ਨਗ ਮਿਲ ਜਾਣੇ ਆ ਤੁਹਾਨੂੰ। ਤੇ ਬਾਈ ਇਹਦੀ ਕੱਚੀ ਕੱਚੀ ਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦਾ ਜੀ ਮੁੱਲ 90,000 ਹੈ ਜੀ।
ਹੋ ਜੂ ਮਾਨਤਾਨ?
ਹਾਂਜੀ, ਮਾਨਤਾਨ ਵਿੱਚੋਂ ਕਰ ਦਿਆਂਗੇ ਜੀ।
ਠੀਕ ਹੈ ਜੀ, 90,000 ਰੁਪਿਆ ਇਹਦੀ ਕੀਮਤ ਆ, ਵਿੱਚੋਂ ਬਾਈ ਕਹਿੰਦਾ ਆਪਾਂ ਮਾਨਤਾਨ ਜ਼ਰੂਰ ਕਰ ਦਾਂਗੇ। ਜਿਹੜੀ 2 ਨੰਬਰ ਜਰਸੀ ਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਸੂਣਿਆ ਜੀ।
ਦੰਦੋ ਜੀ?
ਦੰਦੋਂ ਚਾਰ ਦੰਦ ਹੈ ਜੀ।
ਠੀਕ ਆ, ਇਹ ਕਿਹੜੇ ਸੀਮਨ ਤੋਂ ਗੱਭਣ ਆ?
ਇਹ ਮਸਟੈਂਗ ਤੋਂ ਗੱਭਣ ਹੈ ਜੀ।
ਤੇ ਆਪ ਕਿਹੜੇ ਦੀ ਆ?
ਆਪ ਹੀ ਜੈਗ ਦੀ ਹੈ ਜੀ।
ਆਪ ਜੈਗ ਦੀ ਆ ਜੀ।
ਹਾਂਜੀ।
ਕਿੰਨਾ ਸਮਾਂ ਲੈਂਦੀ ਹੈ ਜੀ ਇਹ?
ਤਕਰੀਬਨ ਇਹਦਾ ਰਜਿਸਟਰ ਤੇ ਲਿਖਿਆ ਬਾਈ।
ਠੀਕ ਆ ਜੀ, ਇਹਦੀ AI ਦੀ ਡੇਟ ਤੁਹਾਨੂੰ ਆਪਾਂ ਕਨਫਰਮ ਕਰਾ ਦਿੰਨੇ ਆ ਜੀ।
ਇਹਦੇ 24/3/2025 ਨੂੰ ਸੀਮਨ ਲੱਗਿਆ ਜੀ, ਮਾਰਚ ਨੂੰ ਜੀ।
ਠੀਕ ਆ ਜੀ, ਜਾਣੀ ਮਾਰਚ ਦੇ ਐਂਡ 'ਚ ਹੀ ਲੱਗਿਆ ਵਾ।
ਹਾਂਜੀ ਹਾਂਜੀ, ਮੰਨ ਕੇ ਚਲੋ ਅੱਜ 16 ਹੋ ਗਈ, 7-8 ਦਿਨ ਰਹਿ ਗਏ ਦਿਨ ਪੂਰੇ।
ਹਾਂਜੀ, 7-8 ਦਿਨ ਰਹਿ ਗਏ ਇਹਦੇ।
ਹਾਂਜੀ
ਠੀਕ ਆ, ਥਣਾਂ ਦੀ ਓਕੇ ਆ ਜੀ?
ਹਾਂਜੀ, ਥਣਾਂ ਦੀ ਓਕੇ ਜਮਾ ਬਿਲਕੁਲ ਜੀ।
ਕਿੰਨਾ ਪਿਆ ਜੂ ਕਰਮ ਵਾਲੀ ਪਹਿਲੇ ਸੂਈ?
ਦੁੱਧ ਜੀ ਅੰਦਾਜ਼ਾ 16-17 ਕਿਲੋ ਚਾਹੀਦਾ ਜੀ ਪਹਿਲਾ ਸੂਆ ਆਰਾਮ ਨਾਲ ਹੀ।
ਬਾਕੀ ਇਹਦਾ ਫੈਟ ਰੇਟ ਵੀ ਹੈ ਨਾ ਬਾਈ ਚੰਗਾ ਹੁੰਦਾ।
ਹਾਂਜੀ ਹਾਂਜੀ, ਫੈਟ ਵਧੀਆ ਦਿੰਦੀ ਹੈ ਜੀ ਇਹ ਜਰਸੀ।
ਠੰਡੀ ਸੀਲ ਆ ਬਾਈ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ, ਪੂਰੀ ਪੂਰੀ ਬਾਈ, ਓਕੇ ਜਮਾ, ਜਿਵੇਂ ਮਰਜ਼ੀ ਪਈ, ਬਿਨਾਂ ਨਿਆਣੇ ਤੋਂ ਹੀ ਕੋਈ ਚੱਕਰ ਹੀ ਨਹੀਂ।
ਲਓ ਜੀ, ਠੀਕ ਹੈ ਵੀਰੇ।
ਜਿਵੇਂ ਪਹਿਲਾ ਸੂਆ ਗਾਂ ਆਮ ਟੱਪਦੀ ਹੁੰਦੀ ਹੈ, ਕੋਈ ਚੱਕਰ ਨਹੀਂ।
ਨਹੀਂ ਥੋੜਾ ਜਿਹਾ ਔਲ ਕਰਦੇ ਹੁੰਦੇ ਆ ਨਾ ਬੱਚਾ, ਇਹਨੂੰ ਕੋਈ ਕਰਮ ਵਾਲੀ ਨੂੰ ਕੋਈ ਪਰਵਾਹ ਨਹੀਂ।
ਹਾਂਜੀ ਹਾਂਜੀ ਹਾਂਜੀ,
ਤੋਰ ਕੇ ਦਿਖਾ ਦੀ ਵੀਰੇ ਇਹਨੂੰ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ, ਮਸਟੈਂਗ ਦੇ ਸੀਮਨ ਤੋਂ ਗੱਭਣਾ ਤੇ ਆਪ ਕਰਮ ਵਾਲੀ ਇਹ ਜੈਗ ਦੀ ਹੈ ਜੀ। ਸਮਾਂ ਲਗਭਗ ਇਹ ਵੀ ਹਫਤਾ 10 ਦਿਨ ਲੈ ਜੂ, ਜਿਹੜੇ ਦਿਨ ਹੁੰਦੇ ਆ ਵੀਰੇ 2 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ, ਕਿਉਂਕਿ ਕਰਮ ਵਾਲਾ ਪਸ਼ੂ ਜੇ ਜੀ ਲਾ ਜੇ ਤਾਂ ਦਿਨ ਵੱਧ ਵੀ ਲੈ ਜਾਂਦਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਗੇ ਤੇ ਭੋਰਾ ਵੀ ਨਹੀਂ। ਤਿਆਰੀ ਇਹਦੀ ਵੀ ਸੋਹਣੀ ਕੀਤੀ ਹੋਈ ਆ। ਬਾਕੀ ਢਿੱਲ ਬਹੁਤ ਪਈ ਆ ਹਵਾਨੇ 'ਚ, ਸਾਰੀ ਵਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ, ਚੰਗੀ ਸੰਭੀ ਪਲੀ ਆ। ਮੇਨ ਗੱਲ ਵੀਰੇ ਜਿਵੇਂ ਪਹਿਲਣ ਆ, ਠੰਡੀ ਸੀਲ ਦੀ ਵੀ ਫੁੱਲ ਗਾਰੰਟੀ ਆ।
ਢਿੱਲਾਂ ਬਹੁਤ ਆ ਬਾਈ ਹਜੇ,
ਪਹਿਲੇ ਸੂਈ ਬਾਈ ਦੱਸਦਾ ਕਿ ਉਮੀਦ ਆ 16-17 ਕਿਲੋ ਪਿਆ ਜੂ, ਬਲ ਢਿੱਲ ਹਵਾਨੇ 'ਚ ਹਜੇ ਬਹੁਤ ਪਈ ਆ।
ਬਹੁਤ ਹਜੇ ਬਣਨਾ।
ਤੇ ਇਹਦੀ ਕੀਮਤ ਜਾਇਜ਼ ਵੀਰੇ ਜਮਾ,
ਇਹਦੀ ਕੀਮਤ 85,000 ਹੈ ਜੀ।
ਜੋੜਾ ਲੈ ਜੇ ਸੱਜਣ ਕੋਈ ਜੀ,
ਕਰਦੇ ਜੀ ਪੂਰਾ ਮਾਨਤਾਨ ਕਰਦੇ ਹਾਂ ਵਧੀਆ।
ਖੁੱਲਾ ਮਾਨਤਾਨ ਹੋ ਜੂਗਾ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ, ਨਗ ਨੰਬਰ ਆ ਗਿਆ 3, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਪਹਿਲਾ ਸੂਆ ਸੂਣਾ ਜੀ।
ਇਹ ਦੰਦੋਂ ਕਿਵੇਂ ਆ ਜੀ?
ਇਹ ਦੰਦੋਂ ਨੇ ਦੋ ਦੀ ਮੰਨ ਲਓ ਜੀ, ਚੌਕ ਦੇ ਸਿੱਟੇ ਆ ਜੀ ਇਹ ਦੰਦ।
ਹਜੇ ਸਿੱਟੇ ਹੀ ਆ।
ਹਾਂਜੀ, ਸਿੱਟੇ ਆ।
ਠੀਕ ਆ ਬਾਈ, ਇਹਦੀ AI ਕਦੋਂ ਹੋਈ ਹੈ ਜੀ?
ਹਾਂਜੀ। ਇਹਦੀ AI ਹੋਈ ਹੈ ਜੀ, ਦਿਖਾ ਦਿੰਦਾ ਤੁਹਾਨੂੰ।
ਇਹਦੀ 1 ਅਪ੍ਰੈਲ ਨੂੰ ਹੋਈ ਹੈ ਜੀ।
1 ਅਪ੍ਰੈਲ ਨੂੰ।
ਹਾਂਜੀ।
ਠੀਕ ਆ ਵੀਰੇ, ਤੇ ਕਿਹੜੇ ਸੀਮਨ ਤੋਂ ਗੱਭਣ ਆ?
ਇਹ ਪਾਈਪਰ ਬੁੱਲ ਤੋਂ ਗੱਭਣ ਹੈ ਜੀ।
ਪਾਈਪਰ ਬੁੱਲ ਤੋਂ। ਆਪ ਕਿਹੜੇ ਦੀ ਪਤਾ ਜੀ?
ਹਾਂਜੀ, ਪਾਈਪਰ ਬੁੱਲ। ਆਪ ਨਹੀਂ, ਇਹ ਆਪਾਂ ਗਾਂ ਲਿਆਂਦੀ ਸੀ ਪਹਿਲਾ ਸੂਆ, ਉਹਦੇ ਮਗਰ ਵੱਛੀ ਆਈ ਸੀਗੀ।
ਹਾਂਜੀ, ਉਹਦੇ ਮਗਰ ਵੱਛੀ ਆਈ ਸੀ।
ਹਾਂਜੀ।
ਆਪ ਦਾ ਇਹਦਾ ਕੋਈ ਰਿਕਾਰਡ ਨਹੀਂ, ਆਪਾਂ ਨਾ ਐਵੇਂ ਆਪਦੇ ਕੋਲੋਂ ਕਹਿ ਦਈਏ ਉਹਦਾ ਕੋਈ ਫਾਇਦਾ ਨਹੀਂਗਾ ਜੀ।
ਆਪ ਦਾ ਕੋਈ ਰਿਕਾਰਡ ਨਹੀਂ ਬਾਈ। ਹਾਂਜੀ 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 ਹਾਂਜੀ।
ਬਾਕੀ ਤੋਰਦੀ ਵੀਰੇ ਵੀ ਇਹ ਬਾਈ ਕਹਿੰਦਾ ਜਿਹੜੀ ਵੈੜ ਆਪਾਂ ਖਰੀਦ ਕੀਤੀ ਸੀਗੀ ਜੀ, ਉਹਦੇ ਮਗਰ ਇਹ ਫੀਮੇਲ ਆ ਗਈ ਸੀਗੀ, ਵੱਛੀ ਆ ਗਈ ਸੀ। ਹੁਣ ਪਾਈਪਰ ਦੇ ਸੀਮਨ ਤੋਂ ਗੱਭਣ ਆ, ਇਹਦਾ ਵੀ ਤੁਹਾਨੂੰ ਫੁੱਲ ਰਿਕਾਰਡ ਮਿਲੂਗਾ ਜੀ। ਬਾਕੀ ਸੋਹਣੀ ਤਿਆਰੀ ਕਰਦੀ ਹੁੰਦੀ ਆ ਜੀ, ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ, ਜਾਤ ਬਰੀਡ ਦੀ ਵੀ ਪੂਰੀ ਚੰਗੀ ਆ। ਚੌਕ ਦੇ ਦੰਦ ਬਾਈ ਦੱਸਦਾ ਕਿ ਹਜੇ ਇਹਨੇ ਕਰਮ ਵਾਲੀ ਨੇ ਸਿੱਟੇ ਹੀ ਆ ਜੀ, ਤੇ ਹਾਈਟ ਤੁਸੀਂ ਆਪ ਹੀ ਦੇਖ ਸਕਦੇ ਹੋ। ਉਮੀਦ ਆ ਪਹਿਲੇ ਸੂਏ ਚੰਗੇ ਦੁੱਧ ਦੀ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ। ਤੇ ਇਹਦੀ ਕੀਮਤ ਬਾਈ ਕੀ ਰਹਿਣ ਵਾਲੀ ਆ?
ਇਹਦੀ ਕੀਮਤ ਹੈ ਜੀ 75,000 ਬਾਈ।
ਠੀਕ ਆ, ਇਹਦੀ ਕੀਮਤ ਹੈਗੀ ਆ 75,000 ਰੁਪਿਆ, ਵਿੱਚੋਂ ਮਾਣ ਤਾਣ ਆਪਾਂ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ।
ਹਾਂਜੀ ਹਾਂਜੀ। ਮਾਨਤਾਨ ਕਰ ਦਿਆਂਗੇ ਜੀ।
ਤੁਹਾਨੂੰ ਨਗ ਕੋਈ ਵੀ ਫਿੱਟ ਬਹਿੰਦਾ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।